ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਏ ਹੋ। ਤੁਹਾਡਾ ਇਸ ਲਈ ਵੀ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਬਤੌਰ ਚੇਅਰਮੈਨ ਇੰਪਰੂਵਮੈਂਟ ਟਰੱਸਟ Bathinda ਤੇ ਬਤੌਰ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ Bathinda ਮੈਨੂੰ ਬਹੁਤ ਸਹਿਯੋਗ ਦਿੱਤਾ। ਮੇਰੇ ਕੋਲੇ ਸ਼ਬਦ ਨਹੀਂ ਜਿਸ ਦੇ ਨਾਲ ਮੈਂ ਸਮੁੱਚੇ ਮੀਡੀਆ ਧੰਨਵਾਦ ਕਰ ਸਕਾਂ। ਜਦੋਂ ਵੀ ਆਪਣੀ ਪੀਸੀ ਹੁੰਦੀ ਆ, ਗਾਹੇ ਬਗਾਹੇ ਆਪਾਂ ਮਿਲਦੇ ਆ, ਤੇ ਮੈਂ ਸਾਰੇ ਮੀਡੀਆ ਦੇ ਨਾਲ ਬਤੌਰ ਕੋਈ ਪੱਤਰਕਾਰੀ ਨਹੀਂ, ਬਤੌਰ ਆਪਦੇ ਪਰਿਵਾਰਕ ਮੈਂਬਰ, ਬਤੌਰ ਭੈਣ ਭਰਾਈ ਆਪਾਂ ਵਿਚਾਰਾਂ ਦੀ ਸਾਂਝ ਪਾਉਂਦੇ ਆ। ਔਰ ਅੱਜ ਦੋ ਹਜ਼ਾਰ ਪੱਚੀ ਸਾਲ ਬੀਤਿਆ ਤੇ ਦੋ ਹਜ਼ਾਰ ਛੱਬੀ ਦਾ ਆਗਾਜ਼ ਹੋਇਆ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਲੋਕਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੁਹਾਡੀ ਚੜ੍ਹਦੀ ਕਲਾ ਦੀ, ਤੁਹਾਡੇ ਚੰਗੇ ਤੁਹਾਡੀ ਚੜ੍ਹਦੀ ਕਲਾ ਦੀ, ਤੁਹਾਡੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਅਰਦਾਸ ਕਰਦਾ, ਬੇਨਤੀ ਕਰਦਾ ਤੇ ਨਾਲ ਹੀ ਆਸ ਤੇ ਉਮੀਦ ਕਰਦਾ ਕਿ ਆਪਾਂ ਸਾਰੇ ਜਾਣੇ Bathinda ਏ ਦੀ ਤਰੱਕੀ ਦੇ ਲਈ, ਇਲਾਕੇ ਦੀ ਤਰੱਕੀ ਦੇ ਲਈ, ਭਾਈਚਾਰਕ ਸਾਂਝ ਲਈ, Bathinda ਏ ਦਾ ਸਰਬਪੱਖੀ ਵਿਕਾਸ ਕਰਾਉਣ ਦੇ ਲਈ ਆਪਾਂ ਆਪਣੀ ਆਪਣੀ ਜਿਹੜੀ ਬਣਦੀ ਜ਼ਿੰਮੇਵਾਰੀ ਹੈ, ਉਹ ਸਾਡੇ ਸਮਾਜ, ਸਾਡੇ ਦੇਸ਼, ਸਾਡੀ ਕੌਮ, ਸਾਡੇ Bathinda ਏ ਦੇ ਪ੍ਰਤੀ ਆਪਾਂ ਸਾਰੇ ਜਾਣੇ ਰਲ ਮਿਲ ਕੇ ਨਿਭਾਵਾਂਗੇ। ਤੁਸੀਂ ਵੀ ਸਿਆਣੇ ਹੋ, ਮੁਲਾਂਕਣ, ਇਵੈਲੂਏਸ਼ਨ, ਰਿਪੋਰਟ ਕਾਰਡ ਬਹੁਤ ਅਹਿਮੀਅਤ ਰੱਖਦੇ ਆ। ਮੈਨੂੰ ਢਾਈ ਸਾਲ ਦਾ ਸਮਾਂ ਹੋ ਗਿਆ। ਪਿਛਲੇ ਸਾਲ ਵੀ ਮੈਂ ਆਪਣੀ ਇੱਕ ਸਾਲ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਰੱਖੀ ਸੀ ਵੀ ਕੀ ਕੀਤਾ, ਔਰ ਇਸ ਸਾਲ ਮੇਰੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਇੱਕ ਕਲੰਡਰ ਦੇ ਰੂਪ ਦੇ ਵਿੱਚ ਤੁਹਾਡੇ ਸਨਮੁਖ ਪੇਸ਼ ਕੀਤੀ ਹੈ। ਕਲੰਡਰ ਹੀ ਦੱਸਦਾ ਹੈ ਕਿ ਇੰਪਰੂਵਮੈਂਟ ਟਰੱਸਟ ਅੱਜ ਕਿੱਥੇ ਖੜਾ ਹੈ। ਤਸਵੀਰਾਂ ਨੇ, ਕਈ ਵਾਰੀ ਅਖਬਾਰੀ ਬਿਆਨ ਰਹਿ ਜਾਂਦੇ ਆ, ਫਾਈਲਾਂ ਦੇ ਵਿੱਚ ਵਿਕਾਸ ਕਾਰਜ ਰਹਿ ਜਾਂਦੇ ਆ, ਔਰ ਇਹ ਤਸਵੀਰਾਂ ਦੱਸਦੀਆਂ ਕਿ ਇੰਪਰੂਵਮੈਂਟ ਟਰੱਸਟ Bathinda ਨੇ ਢਾਈ ਸਾਲਾਂ ਦੇ ਵਿੱਚ ਕੀ ਕੀਤਾ। ਕਲੰਡਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ, ਸਾਡੇ ਸ਼ਹੀਦ ਭਗਤ ਸਿੰਘ ਇਨਕਲੇਵ, ਬਲੂ ਫੋਕਸ, ਸਰਕਾਰੀ ਪੈਟਰੋਲ ਪੰਪ, ਦਹਾਕਿਆਂ ਤੋਂ ਰੁਕੀ ਹੋਈ ਸਾਡੀ ਜਿਹੜੀ ਰਿੰਗ ਰੋਡ, ਇਹ ਸਾਰੀਆਂ ਤਸਵੀਰਾਂ Bathinda ਏ ਦੀ ਤਰੱਕੀ ਨੂੰ ਬਿਆਨ ਕਰਦੀਆਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਾਲ ਸਵਾ ਸਾਲ ਦੇ ਵਿੱਚ ਜਿੰਨੇ ਇਹ ਕੰਮ ਨੇ, ਇੰਨੇ ਕੰਮ ਹੋਰ ਕਰਾਂਗੇ, ਇੰਨੀ ਸਪੀਡ ਦੇ ਨਾਲ ਕੰਮ ਕਰਨੇ ਨੇ। ਸਾਰੇ ਕੰਮ ਆਪਦੇ ਅੰਤਮ ਪੜਾਵਾਂ ਤੇ ਹੈ, ਪਾਈਪਲਾਈਨ ਦੇ ਵਿੱਚ ਹੈ। ਉਹਨਾਂ ਸੰਬੰਧੀ ਸਾਰਾ ਸਾਡਾ ਹੋਮਵਰਕ ਪੂਰਾ ਹੋ ਚੁੱਕਿਆ ਹੈ, ਜਿਸ ਦੇ ਵਿੱਚ ਝੀਲਾਂ ਦੇ ਸੁੰਦਰੀਕਰਨ ਦੀ ਗੱਲਬਾਤ ਹੈ, ਕਰਤਾਰ ਸਿੰਘ ਸਰਾਭਾ ਸੈਰਗਾਹ ਨੂੰ ਇੱਕ ਕਿਲੋਮੀਟਰ ਐਕਸਟੈਂਡ ਕਰਾਉਣ ਦੀ ਗੱਲਬਾਤ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਸਮਾਰਕ ਬਣਾਉਣ ਦੀ ਗੱਲਬਾਤ ਹੈ। ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਕਿ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ। ਸੋ ਬਹੁਤ ਕੰਮ Bathinda ਏ ਦੇ ਵਿੱਚ ਕਰਨਾ ਹੈ ਔਰ ਸਾਡੇ ਸ਼ਹੀਦ ਭਗਤ ਸਿੰਘ ਇਨਕਲੇਵ ਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਸਾਰੇ ਲੋਕਾਂ ਵੱਲੋਂ ਬਹੁਤ ਵਿਸ਼ਵਾਸ ਮਿਲ ਰਿਹਾ ਹੈ। ਸਾਰੇ ਲੋਕਾਂ ਵੱਲੋਂ ਤਕਰੀਬਨ ਸੱਤ ਹਜ਼ਾਰ ਤੋਂ ਉੱਪਰ ਸਾਡਾ ਬਰੋਸ਼ਰ ਉਹ ਸੇਲ ਹੋ ਚੁੱਕਿਆ ਹੈ ਔਰ ਬਹੁਤ ਤੇਜ਼ੀ ਦੇ ਨਾਲ ਬਰੋਸ਼ਰ ਭਰ ਕੇ ਸਾਰੀ ਕਾਗਜ਼ੀ ਕਾਰਵਾਈ ਮੁਕੰਮਲ ਹੋ ਕੇ ਸਾਡੇ ਕੋਲ ਵਾਪਸ ਫਾਰਮ ਪਰਤਣੇ ਸ਼ੁਰੂ ਹੋ ਗਏ ਨੇ। ਔਰ ਕੁਝ ਲੋਕਾਂ ਵੱਲੋਂ ਗੁੰਮਰਾਹਕੁੰਨ ਪ੍ਰਚਾਰ ਮੀਡੀਆ ਦੇ ਜ਼ਰੀਏ ਗਾਹੇ ਬਗਾਹੇ ਕੀਤਾ ਜਾ ਰਿਹਾ ਕਿ ਜਿਹੜੇ ਇਹ ਜਗ੍ਹਾ ਇਸ ਦਾ ਕੇਸ ਚੱਲਦਾ ਜੀ, ਇੱਥੇ ਪਲਾਟ ਨਹੀਂ ਕੱਟੇ ਜਾ ਸਕਦੇ ਜੀ, ਇਹ ਸੰਭਵ ਹੈ ਇਹਦਾ ਵਿਕਾਸ ਨਹੀਂ ਹੋਣਾ। ਸੋ ਮੈਂ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਇੰਪਰੂਵਮੈਂਟ ਟਰੱਸਟ Bathinda ਇੱਕ ਨਿੱਗਰ ਨਰੋਈ ਸੰਸਥਾ Bathinda ਏ ਦੀ। ਇਸ ਤੋਂ ਪਹਿਲਾਂ ਇਸ ਕਲੋ ਇਸ ਟਰੱਸਟ ਨੇ ਚੌਦਾਂ ਕਲੋਨੀਆਂ Bathinda ਏ ਸ਼ਹਿਰ ਦੀ ਝੋਲੀ ਦੇ ਵਿੱਚ ਪਾਈਆਂ ਨੇ, ਜਿਹਦੇ ਵਿੱਚ ਰਾਜੀਵ ਗਾਂਧੀ ਨਗਰ ਹੈ, ਪਟੇਲ ਨਗਰ ਹੈ, ਭਾਰਤ ਨਗਰ ਹੈ, ਗ੍ਰੀਨ ਐਵਨਿਊ, ਟੈਗੋਰ ਨਗਰ, ਬਲੂ ਫੋਕਸ, ਹਾਤਾ ਪੂਰਬੀਆ, ਅਮਰੀਕ ਸਿੰਘ ਰੋਡ, ਕਮਲਾ ਨਹਿਰੂ ਨਗਰ। ਇੱਕ ਸੌ ਛੱਤੀ ਏਕੜ ਦੇ ਵਿੱਚ ਨਗਰ ਨਿਗਮ Bathinda ਨੂੰ ਹੈਂਡਓਵਰ ਕੀਤੀ ਜਾ ਚੁੱਕੀ ਹੈ। ਪਟਵਾਰਖਾਨਾ ਹਾਤਾ ਪ੍ਰੀਤਮ ਸਿੰਘ ਸਿੱਧੂ, ਇਹ ਵੀ ਨਗਰ ਨਿਗਮ ਨੂੰ ਹੈਂਡਓਵਰ ਕੀਤੀ ਜਾ ਜਾ ਚੁੱਕੀ ਹੈ। ਇਸ ਤੋਂ ਇਲਾਵਾ ਟਰਾਂਸਪੋਰਟ ਨਗਰ ਹੈ ਜਿਹੜਾ, ਉਹ ਵੀ ਇੰਪਰੂਵਮੈਂਟ ਟਰੱਸਟ ਦੇ ਸਫਲ ਪ੍ਰੋਜੈਕਟ ਆ ਜੀ। ਸੋ ਜਿਹੜੀ ਸਾਡੀ ਸ਼ਹੀਦ ਭਗਤ ਸਿੰਘ ਇਨਕਲੇਵ ਹੈ, ਇਹ ਜਤਿੰਦਰ ਸਿੰਘ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰੱਸਟ Bathinda, ਸਾਡਾ ਸਮੁੱਚਾ ਸਟਾਫ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ, ਸਾਡਾ ਇਹ ਡ੍ਰੀਮ ਪ੍ਰੋਜੈਕਟ ਹੈ। ਅਸੀਂ ਦੂਸਰੀਆਂ ਰਵਾਇਤੀ ਪਾਰਟੀਆਂ ਵਾਂਗੂ ਇਹ ਨਹੀਂ ਵੀ ਲੋਕਾਂ ਨੂੰ ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ। ਤੇ ਅਸੀਂ ਬਿਲਕੁਲ ਫਰਵਰੀ ਦੇ ਵਿੱਚ ਡਰਾ ਕੱਢ ਦੇਣਾ ਔਰ ਮਾਰਚ ਦੇ ਵਿੱਚ ਵੱਡੀ ਪੱਧਰ ਤੇ ਵਿਕਾਸ ਕਾਰਜ ਉੱਥੇ ਸ਼ੁਰੂ ਹੋ ਜਾਣੇ ਨੇ। ਸਾਡਾ ਟੈਂਡਰ, ਸਾਡੇ ਐਸਟੀਮੇਟ ਮੁਕੰਮਲ ਹੋ ਚੁੱਕੇ ਨੇ। ਜਿਹੜੇ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ ਆ, ਮੈਂ ਉਹਨਾਂ ਨੂੰ ਨਿਮਰਤਾ, ਪਿਆਰ, ਸਤਿਕਾਰ ਸਹਿਤ ਬੇਨਤੀ ਕਰਦਾ ਕਿ ਕਿ Bathinda ਏ ਦੇ ਵਡੇਰੇ ਹਿੱਤਾਂ ਦੇ ਲਈ, Bathinda ਏ ਦੀ ਤਰੱਕੀ ਦੇ ਲਈ ਕੋਝੀਆਂ ਹਰਕਤਾਂ ਨਾ ਕਰੋ, ਮਾੜੀ ਸਿਆਸਤ ਨਾ ਕਰੋ, ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਜਿਹੜੀ ਸ਼ਹੀਦ ਭਗਤ ਸਿੰਘ ਇਨਕਲੇਵ ਹੈ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬਣਾਈ ਹੋਈ ਕਲੋਨੀ ਹੈ। ਸ਼ਹੀਦ ਭਗਤ ਸਿੰਘ ਸਾਡੇ ਦਿਲ ਤੇ ਦਿਮਾਗ ਦੇ ਕਰੀਬ ਹੈ। ਅਸੀਂ ਉਸ ਦੇ ਨਾਂ ਤੇ ਲੋਕਾਂ ਨੂੰ ਬਿਲਕੁਲ ਵੀ ਮਿਸਗਾਈਡ, ਬਿਲਕੁਲ ਇਹ ਗੁੰਮਰਾਹ ਨਹੀਂ ਕਰ ਸਕਦੇ। ਇਹ ਜੋ ਪ੍ਰੋਜੈਕਟ ਹੈ, ਇਹ ਕੋਈ ਨਿੱਜੀ ਜਤਿੰਦਰ ਸਿੰਘ ਭੱਲਾ ਦਾ ਪ੍ਰੋਜੈਕਟ ਨਹੀਂ, ਇਹ ਪ੍ਰੋਜੈਕਟ ਸਰਕਾਰ ਦਾ ਪ੍ਰੋਜੈਕਟ ਹੈ। ਇਹ ਪ੍ਰੋਜੈਕਟ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪ੍ਰੋਜੈਕਟ ਹੈ। ਇਹ ਪ੍ਰੋਜੈਕਟ ਬਦਲਾਅ ਦਾ ਪ੍ਰੋਜੈਕਟ ਹੈ। ਇਹ ਉਹੀ ਪ੍ਰੋਜੈਕਟ ਹੈ ਜਿੱਥੇ ਪੱਚੀ ਸਾਲਾਂ ਤੋਂ ਕੂੜੇ ਦੇ ਢੇਰ ਉੱਥੇ ਪਣਪ ਰਹੇ ਸੀ, ਬਦਬੂ ਉੱਥੇ ਮਾਰਦੀ ਸੀ, ਜਿਹੜੇ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ। ਇਹਦਾ ਮਤਲਬ ਇਹਦਾ ਮਤਲਬ ਇਹ ਸਾਫ਼ ਤੇ ਸਪਸ਼ਟ ਹੈ ਕਿ ਉਹ ਕੂੜੇ ਦੇ ਢੇਰਾਂ ਨੂੰ ਸਾਫ਼ ਸੁਥਰੀਆਂ ਥਾਵਾਂ ਦੇ ਵਿੱਚ ਬਦਲਣਾ ਨਹੀਂ ਚਾਹੁੰਦੇ। ਇਹਦਾ ਮਤਲਬ ਸਾਫ਼ ਤੇ ਸਪਸ਼ਟ ਹੈ ਕਿ ਉਹ ਵੀ ਚਾਹੁੰਦੇ ਆ ਕਿ ਜਿਵੇਂ ਰਵਾਇਤੀ ਪਾਰਟੀਆਂ ਨੇ ਬਲੂ ਫੋਕਸ ਤੇ ਕੰਮ ਨਹੀਂ ਕੀਤਾ, ਰਵਾਇਤੀ ਪਾਰਟੀਆਂ ਨੇ ਕਰਤਾਰ ਸਿੰਘ ਸਰਾਭਾ ਸੈਰਗਾਹ ਵਾਲੀ ਥਾਂ ਤੇ ਕੰਮ ਨਹੀਂ ਕੀਤਾ, ਰਵਾਇਤੀ ਪਾਰਟੀਆਂ ਨੇ ਸਰਕਾਰੀ ਪੈਟਰੋਲ ਪੰਪ ਵਾਲੀ ਜਗ੍ਹਾ ਤੇ ਥਾਂ ਨਹੀਂ ਕੰਮ ਨਹੀਂ ਕੀਤਾ, ਰਵਾਇਤੀ ਪਾਰਟੀਆਂ ਨੇ ਜਿਹੜੀ ਇਹ ਬੱਤੀ ਏਕੜ ਕੇਸ਼ਵ ਡੇਅਰੀ ਵਾਲੀ ਜਗ੍ਹਾ ਉਸ ਤੇ ਕੰਮ ਨਹੀਂ ਕੀਤਾ। ਕੀ ਤੁਸੀਂ ਇਹ ਚਾਹੁੰਦੇ ਹੋ ਕਿ ਹੁਣ ਜਤਿੰਦਰ ਸਿੰਘ ਭੱਲਾ ਵੀ ਆਪਣੀ ਟਰਮ ਇਸੇ ਤਰ੍ਹਾਂ ਪੂਰੀ ਕਰ ਜੇ? ਨਹੀਂ, ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੂਬੇ ਦੇ ਆਮ ਲੋਕਾਂ ਨੇ ਇਹ ਸਰਕਾਰ ਬਣਾਈ ਹੈ। ਇਸ ਸਰਕਾਰ ਦੀ ਡਿਊਟੀ ਹੈ ਕਿ ਅਸੀਂ ਲੋਕਾਂ ਦੀਆਂ ਇੱਛਾਵਾਂ ਤੇ ਖਰੇ ਉਤਰੀਏ। ਜਿਹੜੇ ਕੰਮ ਰਵਾਇਤੀ ਪਾਰਟੀਆਂ ਨੇ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖੇ ਹੋਏ ਸੀ, ਉਹਨਾਂ ਕੰਮਾਂ ਨੂੰ ਅਸੀਂ ਲੋਕਾਂ ਦੇ ਕਚਹਿਰੀ ਦੇ ਵਿੱਚ ਲਿਆ ਕੇ ਲੋਕਾਂ ਦੇ ਸਾਹਮਣੇ ਇੱਕ ਮਾਡਲ ਪੇਸ਼ ਕਰੀਏ ਕਿ ਸਰਕਾਰਾਂ ਦੀ ਕੀ ਡਿਊਟੀ ਹੁੰਦੀ ਹੈ, ਸਰਕਾਰਾਂ ਨੇ ਕੀ ਕੰਮ ਕਰਨਾ ਹੁੰਦਾ। ਇੱਕ ਲੀਡਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਾਰ ਲੈ ਲਈ, ਕੋਠੀ ਲੈ ਲਈ, ਦਫ਼ਤਰ ਆ ਗਏ, ਚਾਹ ਪੀਤਾ, ਪਾਣੀ ਪੀਤਾ, ਚਿੱਟਾ ਕੁੜਤਾ ਪਜਾਮਾ ਪਾਇਆ ਤੇ ਚਲੇ ਗਏ। ਨਹੀਂ, ਲੀਡਰ ਦਾ ਕੰਮ ਹੁੰਦਾ ਜੇ ਸਰਕਾਰ ਨੇ ਕਿਸੇ ਨੂੰ ਐਮ ਐਲ ਏ ਬਣਾਇਆ, ਸਰਕਾਰ ਨੇ ਕਿਸੇ ਨੂੰ ਚੇਅਰਮੈਨ ਬਣਾਇਆ, ਸਰਕਾਰ ਨੇ ਕਿਸੇ ਨੂੰ ਮੰਤਰੀ ਬਣਾਇਆ, ਤਾਂ ਉਹ ਉਹਦੀ ਆਊਟਪੁੱਟ ਦੇਵੇ, ਉਹ ਉਹਦਾ ਰਿਜ਼ਲਟ ਕੱਢ ਕੇ ਦੇਵੇ। ਜੇ ਮੈਨੂੰ ਸਰਕਾਰ ਪੰਦਰਾਂ ਵੀਹ ਹਜ਼ਾਰ ਮਾਣ ਭੱਤਾ ਦਿੰਦੀ ਹੈ, ਜੇ ਸਰਕਾਰ ਨੇ ਮੈਨੂੰ ਸਰਕਾਰੀ ਗੱਡੀ ਦਿੱਤੀ ਹੈ, ਤਾਂ ਮੇਰੀ ਆਤਮਾ ਅੰਤਰਾਤਮਾ ਦੀ ਆਵਾਜ਼ ਬਣਦੀ ਹੈ ਕਿ ਉਹਦੇ ਪਿੱਛੇ ਮੈਂ ਵੀ ਸਾਡੇ ਸਮਾਜ ਦੇ ਲੋਕਾਂ ਦੇ ਲਈ, ਸਾਡੇ Bathinda ਏ ਸ਼ਹਿਰ ਦੇ ਲੋਕਾਂ ਦੇ, ਇਲਾਕੇ ਦੇ ਲੋਕਾਂ ਦੇ ਲਈ ਕੁਝ ਕਰਾਂ। ਇਸੇ ਕਰਕੇ ਮੈਂ ਵਾਰ-ਵਾਰ ਕਹਿੰਦਾ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਜਿਸ ਆਸ ਤੇ ਉਮੀਦ ਦੇ ਨਾਲ ਮੈਨੂੰ ਚੇਅਰਮੈਨ ਇੰਪਰੂਵਮੈਂਟ ਟਰਸਟ Bathinda ਦੀ ਸੇਵਾ ਦਿੱਤੀ ਸੀ, ਮੈਂ ਉਹਨਾਂ ਦੀਆਂ ਇੱਛਾਵਾਂ ਤੇ, ਉਹਨਾਂ ਦੇ ਵਿਸ਼ਵਾਸ ਤੇ, ਲੋਕਾਂ ਦੀਆਂ ਇੱਛਾਵਾਂ ਤੇ, ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਦੇ ਲਈ ਲਗਾਤਾਰ ਯਤਨਸ਼ੀਲ ਹਾਂ। ਸੋ ਇਸੇ ਕਰਕੇ ਮੈਂ ਅੱਜ ਤੁਹਾਨੂੰ ਨਵੇਂ ਸਾਲ ਤੇ ਬੁਲਾਇਆ। ਤੁਸੀਂ ਮੇਰੇ ਭੈਣ ਹੋ, ਭਰਾ ਹੋ, ਸਤਿਕਾਰਯੋਗ ਹੋ। ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਤੁਸੀਂ ਹਮੇਸ਼ਾ Bathinda ਦਾ ਮੀਡੀਆ ਨੇ ਮੇਰਾ ਬਹੁਤ ਸਾਥ ਦਿੱਤਾ। ਅੱਜ ਦੇ ਵਿਸ਼ੇਸ਼ ਦਿਨ ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸਵਾਗਤ ਕਰਦਾ, ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਕਰਦਾ। ਮੈਂ ਨਾਲ ਦੀ ਨਾਲ ਸਾਡੇ ਕੈਨਰਾ ਬੈਂਕ ਤੋਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ, ਆਫਿਸ ਮੈਨੇਜਰ ਨੇ ਹਰੀਸ਼ ਵਰਮਾ ਜੀ, ਸੀਨੀਅਰ ਮੈਨੇਜਰ ਨੇ ਨਿਖਿਲ ਸ਼ਰਮਾ ਜੀ, ਉਹਨਾਂ ਦਾ ਧੰਨਵਾਦ ਕਰਦਾ। ਔਰ ਨਾਲ ਹੀ ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਐਨਕਲੇਵ ਦੇ ਬਰੋਸ਼ਰ ਸੇਲ ਹੋ ਰਹੇ ਨੇ, ਉਹਨਾਂ ਦੇ ਲਾਸਟ ਡੇਟ ਦਸ ਜਨਵਰੀ ਹੈ। ਅੱਜ ਇੱਕ ਤਰੀਕ ਹੋ ਚੁੱਕੀ ਹੈ ਔਰ ਸ਼ਨੀ ਤੇ ਐਤਵਾਰ ਨੂੰ ਬਰੋਸ਼ਰ ਅਸੀਂ ਦਵਾਂਗੇ ਵੀ, ਫਾਰਮ ਲਵਾਂਗੇ ਵੀ। ਇਹ ਸਾਰੇ ਫਾਰਮ ਸਾਡੇ ਦਫ਼ਤਰ ਵਿਖੇ, ਸਾਰੇ ਐਚ ਡੀ ਐਫ ਸੀ ਬੈਂਕਾਂ ਵਿਖੇ, ਸਾਰੀਆਂ ਕੋਟਕ ਦੀਆਂ ਬ੍ਰਾਂਚਾਂ ਵਿਖੇ ਉਪਲਬਧ ਨੇ। ਤੁਸੀਂ ਉੱਥੋਂ ਬਰੋਸ਼ਰ ਲਓ, ਫਿਲ ਕਰਕੇ ਸਾਡੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਓ, ਤਾਂ ਜੋ ਅਸੀਂ ਇਹਨਾਂ ਦੇ ਸਾਰੇ ਇਹਨੂੰ ਪੁਣ ਛਾਣ ਪੜਤਾਲ ਕਰਕੇ ਸਮੇਂ-ਸਮੇਂ ਦੇ ਵਿੱਚ ਅਸੀਂ ਜਿਹੜੇ ਲੱਕੀ ਡਰਾ ਕੱਢ ਸਕੀਏ। ਤੇ ਜਿਹੜੇ ਲੱਕੀ ਡਰਾ ਤੋਂ ਵਾਂਝੇ ਰਹਿ ਗਏ, ਮੇਰੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਜਲਦ ਜਿਹੜੀ ਉਹਨਾਂ ਨੂੰ ਰਕਮ ਜਿਸ ਵਿਸ਼ਵਾਸ ਤੇ ਆਸ ਦੇ ਨਾਲ ਉਹਨਾਂ ਨੇ ਸਾਡੇ ਕੋਲ ਡਿਪੋਜ਼ਿਟ ਕਰਾਈ ਹੈ, ਅਸੀਂ ਉਹ ਰਕਮ ਉਹਨਾਂ ਦੇ ਖਾਤਿਆਂ ਦੇ ਵਿੱਚ ਵਾਪਸ ਜਿੰਨੀ ਜਲਦੀ ਹੋ ਸਕੇ ਉਹ ਪਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸਾਡੀ ਡਿਊਟੀ ਬਣਦੀ ਹੈ। ਜੇ ਕੋਈ ਵਿਅਕਤੀ, ਜੇ ਕੋਈ ਸਾਡਾ ਭੈਣ ਭਰਾ ਟਰੱਸਟ ਦੇ ਨਾਲ ਜੁੜਨਾ ਚਾਹੁੰਦਾ, ਜੇਕਰ ਉਸ ਨੂੰ ਇਹ ਪਲਾਟ ਨਹੀਂ ਨਿਕਲਦਾ ਤਾਂ ਅਸੀਂ ਉਸ ਨੂੰ ਕਿਸੇ ਤਰ੍ਹਾਂ ਵੀ ਖੱਜਲ ਖੁਆਰ ਨਹੀਂ ਹੋਣ ਦੇਵਾਂਗੇ। ਪੂਰੇ ਪਿਆਰ, ਸਤਿਕਾਰ, ਨਿਮਰਤਾ ਸਹਿਤ ਉਸ ਦੇ ਬਣਦੇ ਪੈਸੇ ਉਸ ਦੇ ਖਾਤੇ ਦੇ ਵਿੱਚ ਵਾਪਸ ਕਰਨ ਦੇ ਪਾਬੰਦ ਹੋਵਾਂਗੇ। ਔਰ ਉਸ ਤੋਂ ਬਾਅਦ ਸਾਡਾ ਜਿਹੜਾ ਆਕਸ਼ਨ ਦਾ ਪ੍ਰੋਸੈਸ ਹੈ, ਇੱਕ ਸੌ ਸੋਲਾਂ ਪਲਾਟ ਡਰਾ ਰਾਹੀਂ ਕੱਢੇ ਜਾਣਗੇ ਪਾਰਦਰਸ਼ੀ ਢੰਗ ਦੇ ਨਾਲ, ਔਰ ਬਾਕੀ ਇੱਕ ਸੌ ਸੋਲਾਂ ਪਲਾਟ ਆਕਸ਼ਨ ਦੇ ਰਾਹੀਂ, ਉਹ ਵੀ ਇਸੇ ਤਰ੍ਹਾਂ ਢੋਲ ਵਜਾ ਕੇ ਸਾਰੇ ਲੋਕਾਂ ਨੂੰ ਦੱਸ ਕੇ ਅਸੀਂ ਇਹ ਜਿਹੜੇ ਪਲਾਟ ਹੈ ਉਹ ਲੋਕਾਂ ਨੂੰ ਦੇਵਾਂਗੇ। ਸੋ ਇਹੀ ਤੁਹਾਨੂੰ ਬੇਨਤੀਆਂ, ਇਹੀ ਤੁਹਾਨੂੰ ਅਪੀਲਾਂ ਕਰਨ ਦੇ ਲਈ ਅੱਜ ਦੇ ਵਿਸ਼ੇਸ਼ ਦਿਨ ਤੇ ਇਕੱਠੇ ਹੋਇਆ। ਦੁਬਾਰਾ ਫੇਰ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ। ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ।
ਭੱਲਾ ਸਾਹਿਬ, ਜਿਵੇਂ ਤੁਸੀਂ ਅਹ, ਸਾਰੇ ਪ੍ਰੋਜੈਕਟ ਗਿਣਾਏ ਨੇ, ਇਹਨਾਂ ਦੇ ਵਿੱਚ ਇੱਕ ਪ੍ਰੋਜੈਕਟ Bathinda ਬੱਸ ਸਟੈਂਡ ਦਾ ਵੀ ਪ੍ਰੋਜੈਕਟ ਸੀਗਾ, ਉਹ ਕੀ ਉਸ ਪ੍ਰੋਜੈਕਟ ਦਾ ਹੁਣ ਤੱਕ ਦਾ ਹੋਇਆ?
ਜੀ ਜੀ Bathinda ਬੱਸ ਸਟੈਂਡ ਦਾ ਜੋ ਪ੍ਰੋਜੈਕਟ ਹੈ, ਉਹਦੇ ਵਿੱਚ ਬਤੌਰ ਚੇਅਰਮੈਨ ਇੰਪਰੂਵਮੈਂਟ ਟਰੱਸਟ Bathinda ਮੇਰੀ ਸਾਡੀ ਪਹਿਲਾਂ ਹੀ ਡਿਊਟੀ ਸੀ ਕਿ ਉਹ ਜਿਹੜਾ ਬੱਸ ਸਟੈਂਡ ਬਣਾਉਣਾ ਸੀ ਉਹ ਇੰਪਰੂਵਮੈਂਟ ਟਰੱਸਟ ਨੇ ਬਣਾਉਣਾ ਸੀ। ਜੋ ਉਸ ਦੀ ਜਗ੍ਹਾ ਨਿਰਧਾਰਤ ਕਰਨੀ ਸੀ ਉਹ ਪੰਜਾਬ ਸਰਕਾਰ ਨੇ, ਲੋਕਲ ਬਾਡੀ ਡਿਪਾਰਟਮੈਂਟ ਨੇ ਕਰਨੀ ਸੀ। ਇਸ ਕਰਕੇ ਸਾਡੇ ਕੋਲੇ ਉਸ ਨੂੰ ਬਣਾਉਣ ਦੇ ਲਈ ਸਫੀਸ਼ੀਐਂਟ ਫੰਡਸ ਅਵੇਲੇਬਲ ਹੈ ਔਰ ਇਹ ਫੈਸਲਾ ਸਰਕਾਰ ਨੇ ਕਰਨਾ ਕਿ ਕਿੱਥੇ ਜਿਹੜਾ ਬੱਸ ਸਟੈਂਡ ਬਣਨਾ ਹੈ। ਔਰ ਮੁੱਖ ਮੰਤਰੀ ਸਾਹਿਬ ਇਹ ਗੱਲ ਸਪਸ਼ਟ ਕਰ ਚੁੱਕੇ ਹੈ ਕਿ ਪਹਿਲਾਂ ਵਾਲਾ ਬੱਸ ਸਟੈਂਡ ਜੇ ਨਵਾਂ ਬਣਦਾ ਤਾਂ ਉਵੇਂ ਜਿਉਂ ਦਾ ਤਿਵੇਂ ਰਹੇਗਾ। ਔਰ ਹੁਣ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਖਬਰ ਛਪੀ ਸੀ ਕਿ ਦਸ ਏਕੜ ਜਗ੍ਹਾ ਮਲੋਟ ਰੋਡ ਤੇ ਬੱਸ ਸਟੈਂਡ ਦੇ ਲਈ ਰਾਖਵੀਂ ਰੱਖੀ ਜਾ ਚੁੱਕੀ ਹੈ। ਸੋ ਮੇਰੇ ਕੋਲੇ ਬੱਸ ਸਟੈਂਡ ਸੰਬੰਧੀ ਇੰਨੀ ਹੀ ਜਾਣਕਾਰੀ ਹੈ ਜੋ ਮੈਂ ਤੁਹਾਨੂੰ ਦੱਸ।
ਸਰ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਬੜੀ ਇਸ ਤਰੀਕੇ ਨਾਲ ਦੱਸਿਆ ਗਿਆ ਸੀਗਾ ਕਿ ਮੈਂ ਬਣਾਉਣ ਜਾ ਰਿਹਾ ਹਾਂ, ਤਿਆਰੀਆਂ ਸਾਡੀਆਂ ਮੁਕੰਮਲ ਹੋ ਚੁੱਕੀਆਂ।
ਨਹੀਂ, ਤਿਆਰੀਆਂ ਤਾਂ ਮੈਂ ਤੁਹਾਨੂੰ ਫਿਰ ਕਹਿੰਦਾ, ਤਿਆਰੀਆਂ ਤਾਂ ਹੁਣ ਜੇ ਸਾਨੂੰ ਸਰਕਾਰ ਕਹੂਗੀ, ਮੁੱਖ ਮੰਤਰੀ ਸਾਹਿਬ ਕਹਿ ਮੁੱਖ ਮੰਤਰੀ ਸਾਹਿਬ, ਮੇਰੀ ਗੱਲ ਸੁਣੋ, ਮੁੱਖ ਮੰਤਰੀ ਸਾਹਿਬ, ਸਰਕਾਰ, ਸੂਬਾ ਸਰਕਾਰ ਸਾਨੂੰ ਕਹੂਗੀ ਵੀ ਆਹ ਜਗ੍ਹਾ ਅਸੀਂ ਸਿਲੈਕਟ ਕਰ ਲਈ, ਕਿਉਂਕਿ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ, ਜਗ੍ਹਾ ਸਿਲੈਕਸ਼ਨ ਦੀ ਡਿਊਟੀ ਉਹਦੇ ਵਿੱਚ ਟਰਾਂਸਪੋਰਟ ਡਿਪਾਰਟਮੈਂਟ ਵੀ ਆ ਜਾਂਦਾ, ਉਹਦੇ ਵਿੱਚ ਪੁਲਿਸ ਡਿਪਾਰਟਮੈਂਟ ਵੀ ਆ ਜਾਂਦਾ, ਉਹ 'ਚ ਲੋਕਲ ਪ੍ਰਸ਼ਾਸਨ ਵੀ ਆ ਜਾਂਦਾ ਤੇ ਉਸ ਦੇ ਵਿੱਚ ਜਿਸ ਜਿਸ ਜਗ੍ਹਾ ਤੋਂ ਜ਼ਮੀਨ ਲੈਣੀ ਹੈ ਉਹ ਵੀ ਆ ਜਾਂਦੇ ਨੇ।
ਫਿਰ ਕਿਵੇਂ ਲੋਕ ਟਰਸਟ ਕਰਨ?
ਸੋ ਇਸ ਕਰਕੇ ਇਹ ਮੇਰਾ ਫੈਸਲਾ ਨਹੀਂ ਵੀ ਬੱਸ ਸਟੈਂਡ ਵਾਲੀ ਜਗ੍ਹਾ ਕਿੱਥੇ ਲੈਣੀ। ਹਾਂ, ਬਣਾਉਣ ਵਾਸਤੇ ਸਾਡੇ ਕੋਲ ਨਕਸ਼ਾ ਵੀ ਬਣਿਆ ਹੋਇਆ, ਕਿਉਂਕਿ ਅਠਾਰਾਂ ਏਕੜ ਦੇ ਵਿੱਚ ਰਿੰਗ ਰੋਡ ਤੇ ਜਦੋਂ ਬੱਸ ਸਟੈਂਡ ਬਣਨਾ ਸੀ, ਉਸ ਸੰਬੰਧੀ ਪੂਰੀ ਪਲੈਨਿੰਗ, ਡਿਜ਼ਾਈਨ ਕੰਪੀਟੀਸ਼ਨ ਮੁਕੰਮਲ ਹੋ ਕੇ ਸਾਡੇ ਕੋਲੇ ਰੰਗਦਾਰ ਨਕਸ਼ੇ ਬੱਸ ਸਟੈਂਡ ਦੇ ਬਣੇ ਹੋਏ ਆ। ਇਸ ਕਰਕੇ ਉਹ ਜੋ ਉਹ ਜੋ ਨਕਸ਼ਾ ਹੈ, ਅਤੀ ਆਧੁਨਿਕ ਕਿਸਮ ਦਾ, ਬਹੁਤ ਸੋਹਣਾ, ਸੁਹਾਵਣਾ ਤੇ ਸਾਰੀਆਂ ਸਹੂਲਤਾਂ ਵਾਲਾ ਨਕਸ਼ਾ ਹੈ।
ਸਰ, ਲੱਗਦਾ ਨਹੀਂ
ਸੋ
ਸਰ, ਉਹ ਨਕਸ਼ਾ ਨਕਸ਼ੇ ਤੱਕ ਹੀ ਸੀਮਿਤ ਰਹਿ ਗਿਆ ਲੋਕਾਂ ਦੇ ਨਾਲ, ਕਿਉਂਕਿ ਅ, ਜਿਹੜੀ ਉੱਥੇ ਦੀ ਪ੍ਰਾਪਰਟੀ ਸੀਗੀ ਉਹ ਲੋਕਾਂ ਨੇ ਬਹੁਤ ਜ਼ਿਆਦਾ ਖਰੀਦੀ ਵੇਚੀ ਤੇ ਉੱਥੇ ਪ੍ਰਾਪਰਟੀ ਦੇ ਵੀ ਰੇਟ ਹਾਈ ਹੋਏ।
ਹਾਂ, ਨਹੀਂ, ਮੈਂ ਮੈਂ ਤਾਂ
ਉਸ ਤੋਂ ਬਾਅਦ ਇਹ ਲੋਕਾਂ ਨੂੰ ਲੱਗਦਾ ਹੈ ਕਿ ਹੁਣ ਬੱਸ ਸਟੈਂਡ ਪ੍ਰੋਜੈਕਟ ਫੇਰ ਦੁਬਾਰਾ ਮੁੜ ਤੋਂ, ਜਿਸ ਤਰੀਕੇ ਨਾਲ ਪਹਿਲਾਂ ਪਾ- ਵਿਰੋਧੀ ਧਿਰ ਪਾਰਟੀਆਂ ਨੇ ਰੇਹੜੀ ਦੇ ਵਿੱਚ ਰੱਖ ਰੱਖ ਕੇ ਇਹ ਬੱਸ ਸਟੈਂਡ ਪ੍ਰੋਜੈਕਟ ਨੂੰ ਇੱਕ ਤਰੀਕੇ ਦਾ ਮਖੌਲ ਉਡਾਇਆ ਪਾਰਟੀ ਦਾ ਵੀ, ਪਰ ਫਿਰ ਉਹ ਪ੍ਰੋਜੈਕਟ ਹੁਣ
ਬੇ
ਭੱਲਾ ਸਾਹਿਬ, ਇਹਦੇ ਨਾਲ ਹੀ ਰਿਲੇਟਡ ਹੈ ਵੀ ਇਹ ਡਿਲੇ ਕਿਉਂ ਹੋ ਰਿਹਾ?
ਕਿਤੇ ਨਾ ਕਿਤੇ ਡਿਲੇ।
ਬੇਨਤੀ, ਕੋਈ ਵੀ ਪ੍ਰੋਜੈਕਟ ਜਦੋਂ ਕਿਸੇ ਗੱਲ ਦੇ ਵਿੱਚ ਦੋ ਧਿਰਾਂ ਇਨਵੋਲਵ ਹੋ ਜਾਣ, ਜਦੋਂ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਪੈਦਾ ਹੋ ਜਾਣ, ਤਾਂ ਸਰਕਾਰ ਦੇ ਘਰੋਂ ਪੈਸਾ ਲੈਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਜੇ ਸਰਕਾਰ ਕਿਤੇ ਦਸ ਰੁਪਏ ਵੀ ਲਾਉਂਦੀ ਆ ਨਾ, ਤਾਂ ਉਸ ਦੇ ਸੰਬੰਧੀ ਪੂਰੀ ਰੂਪ ਰੇਖਾ, ਪਲਾਨ ਸਾਰੀਆਂ ਬਣਦੀਆਂ, ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਂਦੀਆਂ। ਹੁਣ ਸਰਕਾਰ ਇਸ ਮਸਲੇ ਤੇ ਇਹ ਥੋੜ੍ਹੀ ਵੀ ਆਪਾਂ ਸੌ ਕਰੋੜ ਰੁਪਏ ਐਵੇਂ ਕਿਤੇ ਲਾ ਦਾਂਗੇ। ਸਰਕਾਰ ਨੇ ਸੋਚ ਕੇ, ਸਮਝ ਕੇ, ਵਿਚਾਰ ਕਰਕੇ, ਪੁਣ ਕੇ, ਛਾਣ ਕੇ ਵੀ ਬੱਸ ਸਟੈਂਡ ਯੋਗ ਥਾਂ ਤੇ ਬਣੂਗਾ। ਸੋ ਜੋ ਮਤਭੇਦ ਉੱਭਰੇ ਨੇ, ਉਹਨਾਂ ਸਾਰੀਆਂ ਧਿਰਾਂ ਦੇ ਨਾਲ ਲਗਾਤਾਰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਜਾ ਰਿਹਾ, ਲਗਾਤਾਰ ਉਹਨਾਂ ਦੇ ਜੋ ਗਿਲੇ ਸ਼ਿਕਵੇ, ਭਰਮ ਭੁਲੇਖੇ ਹੈ, ਉਹ ਦੂਰ ਕੀਤੇ ਜਾ ਰਹੇ ਨੇ। ਵੱਡਾ ਪ੍ਰੋਜੈਕਟ ਹੈ, ਅਹਿਮ ਫੈਸਲਾ ਹੈ, ਵੀਹ ਸਾਲਾਂ ਤੋਂ ਲਮਕਦਾ ਆ ਰਿਹਾ। ਸੋ ਸੋ ਇਸ ਕਰਕੇ ਇਸ ਵਿਸ਼ੇ ਤੇ ਜੋ ਵੀ ਫੈਸਲਾ ਹੋਊਗਾ, ਸੋਚ ਕੇ, ਸਮਝ ਕੇ, ਵਿਚਾਰ ਕੇ ਕੀਤਾ ਜਾਊ।
ਇੱਕ ਮਿੰਟ ਵੀਰੇ, ਇੱਕ ਮਿੰਟ। ਭੱਲਾ ਸਾਹਿਬ, ਜੇ ਗੱਲ ਕਰੀਏ Bathinda ਦਾ ਬੱਸ ਸਟੈਂਡ ਜਿਹੜਾ ਬਣਨ ਜਾ ਰਿਹਾ ਹੈਗਾ, ਕੀ ਇਹ ਰਾਜਨੀਤੀ ਦੀ ਭੇਟ ਨਹੀਂ ਚੜ ਰਿਹਾ?
ਨਹੀਂ, ਕੋਈ ਗੱਲ ਨਹੀਂ, ਰਾਜਨੀਤੀ ਦੀ ਭੇਂਟ ਦਾ ਵੀ Bathinda ਤਰੱਕੀ ਕਰ ਰਿਹਾ, Bathinda ਅੱਗੇ ਵਧ ਰਿਹਾ। ਜੇ ਕਿਸੇ ਪ੍ਰੋਜੈਕਟ ਦੇ ਵਿੱਚ ਕੋਈ ਦੁਵਿਧਾ ਪੈਦਾ ਹੋਈ ਹੈ, ਦੁਵਿਧਾ ਚੰਗੀ ਤਰ੍ਹਾਂ ਦੂਰ ਕਰ ਲੈਣੀ ਚਾਹੀਦੀ ਹੈ। ਕਈ ਵਾਰੀ ਸਾਡੀ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਕੋਈ ਬਿੱਲ ਇਹੋ ਜਿਹਾ ਆ ਜਾਂਦਾ ਜਿਸ ਤੇ ਕੋਈ ਮਤਭੇਦ ਪੈਦਾ ਹੋ ਜਾਂਦਾ, ਤਾਂ ਉਸ ਤੇ ਦੋ ਦੋ ਸਾਲ ਬਹਿਸ ਚੱਲਦੀ ਰਹਿੰਦੀ ਹੈ। ਕੋਈ ਗੱਲ ਨਹੀਂ, ਜੇ ਬੱਸ ਸਟੈਂਡ ਦੇ ਫੈਸਲੇ ਸੰਬੰਧੀ ਵਿਚਾਰ ਵਟਾਂਦਰਾ, ਇਸ ਸੰਬੰਧੀ ਫੈਸਲਾ ਕਰਨ ਨੂੰ ਸਾਰੀਆਂ ਧਿਰਾਂ ਦੇ ਵਿਚਾਰ ਲਏ ਜਾ ਰਹੇ ਸਤਿਕਾਰ ਸਹਿਤ, ਤਾਂ ਮੈਂ ਸਮਝਦਾ ਕਿ ਸਰਕਾਰ ਦੀ ਦੂਰਅੰਦੇਸ਼ੀ ਹੈ।
ਸਰ, ਲੱਗਦਾ ਨਹੀਂ ਕਿ ਜਿੱਥੇ ਜਿਹੜੀ ਅਹ, ਸ਼ਹੀਦ ਭਗਤ ਸਿੰਘ ਇਨਕਲੇਵ ਕੱਢਿਆ ਜਾ ਰਿਹਾ ਤੇ ਉੱਥੇ ਦੇ ਜਿਹੜੇ ਡੀਡੀ ਨੇ ਉਹ ਕੈਸ਼ ਹੋ ਰਹੇ ਨੇ, ਇਸ ਕਰਕੇ ਕਿਤੇ ਨਾ ਕਿਤੇ ਐਪਲੀਕੇਸ਼ਨਾਂ ਘੱਟ ਆ ਰਹੀਆਂ?
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਗੱਲ ਪਤਾ ਕੀ ਹੈ, ਸਾਡੇ ਕੋਲ ਦਸ ਦਿਨ ਬਾਕੀ ਹੈ। ਹਰੇਕ ਬੰਦਾ ਸੂਝਵਾਨ ਆ, ਸਮਝਦਾਰ ਆ। ਕਈ ਬੰਦਿਆਂ ਦੇ ਬੈਂਕ ਦੇ ਵਿੱਚ ਪੈਸੇ ਹੁੰਦੇ ਆ, ਆ ਇਕੱਤੀ ਤਰੀਕ ਆ ਗਈ, ਅਗਲਾ ਕਹਿੰਦਾ ਵੀ ਮੈਂ ਦੋ ਨੂੰ, ਤਿੰਨ ਨੂੰ, ਚਾਰ ਨੂੰ, ਪੰਜ ਨੂੰ, ਛੇ ਨੂੰ, ਸੱਤ ਨੂੰ। ਕਈ ਬੰਦੇ ਇਹੋ ਜਿਹੇ ਵੀ ਆ, ਉਹ ਕਹਿੰਦੇ ਅਸੀਂ ਅੱਠ ਤਰੀਕ ਨੂੰ ਐਪਲੀਕੇਸ਼ਨ ਲਾਸਟ ਦਿਨਾਂ ਦੇ ਵਿੱਚ ਲਾਵਾਂਗੇ। ਕਿਉਂ? ਕਿਸੇ ਦਾ ਡੀਡੀ ਦੋ ਲੱਖ ਦਾ ਲੱਗਣਾ, ਕਿਸੇ ਤਿੰਨ ਲੱਖ ਦਾ ਲੱਗਣਾ, ਕਿਸੇ ਚਾਰ ਲੱਖ ਦਾ ਲੱਗਣਾ। ਅਗਲਾ ਕਹਿੰਦਾ ਜਿੰਨ-
ਕੈਸ਼ ਕੈਸ਼ ਦਾ ਮਸਲਾ, ਜਿਹੜੀ ਕੈਸ਼ ਹੋ ਰਿਹਾ ਤੇ ਕਿਤੇ ਨਾ ਕਿਤੇ ਇਸ ਦਾ ਇੱਕ ਰੀਜ਼ਨ ਮੰਨਿਆ ਜਾਂਦਾ?
ਨਹੀਂ ਨਹੀਂ, ਕੈਸ਼ ਜੋ ਵੀ ਮੇਰੀ- ਮੇ- ਹਾਂਜੀ।
ਕੈਸ਼ ਉਸੇ ਦਾ ਹੁੰਦਾ ਗਾ ਜਿਹਨੂੰ ਲੋਟਰੀ ਨਿਕਲਦੀ ਹੈ। ਜਿਹੜੀ ਕੈਸ਼ ਉਸ ਦਾ ਹੁੰਦਾ।
ਮੇਰੇ ਬੇ- ਇਹ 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 ਜਿਹੜੇ ਸੁਣੋ ਸੁਣੋ ਸੁਣੋ, ਇਹ ਜਿਹੜਾ ਇਹ ਜਿਹੜਾ ਪੈਸਾ ਦੋ ਲੱਖ ਤਿੰਨ, ਇਹ ਸਾਡਾ ਰੇਰਾ ਦਾ ਅਕਾਊਂਟ ਹੈ ਕੋਟਕ ਮਹਿੰਦਰਾ ਬੈਂਕ ਦੇ ਵਿੱਚ, ਐਸ ਉੱਥੇ ਪੈਸੇ ਇਹ ਜਮ੍ਹਾਂ ਹੋਣੇ ਨੇ, ਠੀਕ ਹੈ।
ਬਾਕੀ ਤਾਂ
ਤੇ ਜਦੋਂ ਹੀ ਸਾਡਾ ਇਹ ਡਰਾ ਨਿਕਲ ਗਿਆ ਤਾਂ ਨਾਲ ਦੀ ਨਾਲ ਇਹ ਪੈਸੇ ਤੁਰੰਤ ਉਹਨਾਂ ਨੂੰ ਵਾਪਸ ਹੋਏ। ਵੱਧ ਤੋਂ ਵੱਧ ਅਸੀਂ ਸਾਡਾ ਮੰਨਣਾ ਟੀਚਾ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜੋ ਵੀ ਸਾਡੇ ਕੋਲ ਰਕਮ ਆਊਗੀ, ਉਹ ਅਸੀਂ ਵਾਪਸ ਜਿਹੜੇ ਲਾਭਪਾਤਰੀਆਂ ਨੂੰ ਪੈਸੇ ਪਲਾਟ ਨਹੀਂ ਅਲਾਟ ਹੋਏ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪੈਸੇ ਉਹਨਾਂ ਦੇ ਖਾਤਿਆਂ 'ਚ ਵਾਪਸ ਕਰ ਦਾਂਗੇ।
ਭੱਲਾ ਸਾਹਿਬ, ਤੁਹਾਡੇ ਸਾਬਕਾ ਚੇਅਰਮੈਨ ਕੇ ਕੇ ਅਗਰਵਾਲ ਨੇ ਸਵਾਲੀਆ ਨਿਸ਼ਾਨ ਵੀ ਖੜਾ ਕੀਤਾ ਸੀਗਾ, ਸਵਾਲੀਆ ਨਿਸ਼ਾਨ ਉਠਾਇਆ ਸੀਗਾ ਵੀ ਕੋਈ ਵੀ ਜਿਹੜੀ ਤੁਸੀਂ ਕਲੋਨੀ ਕੱਟੀ ਹੈ ਇੰਪਰੂਵਮੈਂਟ ਟਰਸਟ Bathinda ਨੇ, ਜਿਹਦੇ ਕੋਲੇ ਪਹਿਲਾਂ ਕੋਈ ਪ੍ਰਾਪਰਟੀ ਹੈ, ਉਹ ਅਪਲਾਈ ਨਹੀਂ ਕਰ ਸਕਦਾ। ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਐ ਨਹੀਂ, ਫਿਰ ਉਹੀ ਗੱਲ ਆ ਗਈ ਨਾ, ਜਿਸ ਕਿਸੇ ਸੱਜਣ ਨੂੰ, ਭੈਣ ਨੂੰ, ਭਰਾ ਨੂੰ ਇਹਦੇ ਵਿੱਚ ਵੀ ਆਈ ਆ, ਜੇ ਕਿਸੇ ਦੋ ਨਿਕਲੇ ਅਸੀਂ ਇੱਕ ਹੀ ਦੇਣਾ। ਜੇ ਕਿਸੇ ਨੂੰ ਪਹਿਲਾਂ ਡਰਾ ਦੇ ਰਾਹੀਂ ਪਲਾਟ ਅਲਾਟ ਹੋਇਆ ਵਾ ਤਾਂ ਉਹ ਇਸ ਦਾ ਲਾਭਪਾਤਰੀ ਨਹੀਂ ਬਣ ਸਕਦਾ, ਕਿਉਂਕਿ ਸਾਡਾ ਉਹ ਲੋਗੋ ਦੇਖੋ ਕੀ ਹੈ, ਬੇਘਰਾਂ ਵਾਸਤੇ ਘਰ ਬਣਾਉਣ ਦੇ ਯਤਨ। ਇੰਪਰੂਵਮੈਂਟ ਟਰਸਟ ਆ ਇੱਕ ਸੰਸਥਾ ਹੈ ਜਿਨ੍ਹਾਂ ਕੋਲੇ ਘਰ ਹੈ ਨਹੀਂ, ਪਹਿਲ ਦੇ ਆਧਾਰ ਤੇ ਮੰਨ ਲਓ ਮੇਰੇ ਕੋਲੇ ਇੰਪਰੂਵਮੈਂਟ ਟਰਸਟ ਮੈਨੂੰ ਪਿਛਲੇ ਸਾਲ ਲੱਕੀ ਡਰਾ ਦੇ ਵਿੱਚ ਪਲਾਟ ਨਿਕਲਿਆ, ਤਾਂ ਹੁਣ ਤੁਹਾਨੂੰ ਨਿਕਲਣਾ ਚਾਹੀਦਾ।
ਨਹੀਂ, ਉਹਨਾਂ ਦਾ ਕਹਿਣ ਦਾ ਮੀਨ ਸੀ ਕੋਈ ਵੀ
ਨਹੀਂ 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 ਨਹੀਂ, ਇਹ ਇਹ ਗਲਤ ਹੈ। ਇਹਦਾ ਮਤਲਬ ਇਹ ਨਹੀਂਗਾ। ਕਈ ਵਾਰੀ ਕ- ਤੁ- ਅਹ ਕੋਈ ਵਿਅਕਤੀ ਆ, ਉਹਦੇ ਚਾਰ ਬੇਟੇ ਆ, ਉਹਨਾਂ ਨੂੰ ਚਾਰ ਘਰਾਂ ਦੀ ਲੋੜ ਹੈਗੀ ਆ, ਤਾਂ ਉਹਨਾਂ ਦੇ ਬੇਟੇ, ਉਹਨਾਂ ਦੇ ਭੈਣ ਭਰਾ, ਚਾਚੇ ਤੇ ਅਪਲਾਈ ਕਰ ਸਕਦੇ।
Okay sir.
Sir, ਆਪਾਂ ਗੱਲ ਕਰੀਏ ਹੁਣ ਜਿਹੜੇ ਅਗ- ਇਸ ਸਾਲ ਆਉਣ ਵਾਲੇ ਪ੍ਰੋਜੈਕਟ ਕਿਹੜੇ ਕਿਹੜੇ ਆ ਤੇ ਡੈਡਲਾਈਨ ਕੀ ਸੀ?
ਡੈਡਲਾਈਨ ਤਾਂ ਜੀ ਤੁਹਾਨੂੰ ਦੱਸਿਆ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਉੱਥੇ ਵਿਕਾਸ ਕਾਰਜ ਸ਼ੁਰੂ ਹੋ ਜਾਣੇ ਆ ਸ਼ਹੀਦ ਭਗਤ ਸਿੰਘ ਐਨਕਲੇਵ ਦੇ ਵਿੱਚ। ਔਰ ਜਿਹੜੀ ਸਾਡੇ ਝੀਲਾਂ ਵਾਲਾ ਹੈਗਾ, ਉਹਦਾ ਮਤਾ ਜਿਹੜਾ ਹੈਗਾ ਸਾਡੇ ਵੱਲੋਂ ਕੰਮ ਮੁਕੰਮਲ ਹੈ। ਦੋ ਚਾਰ ਡਿਪਾਰਟਮੈਂਟ ਉਹ ਚ ਨੈਸ਼ਨਲ ਹਾਈਵੇ, ਪੀਐਸਪੀਸੀਐਲ ਔਰ ਸਾਡਾ ਨਗਰ ਨਿਗਮ ਕਾਰਪੋਰੇਸ਼ਨ ਤੋਂ ਅਸੀਂ ਐਨਓਸੀ ਪੈਂਡਿੰਗ ਹੈ। ਜਦੋਂ ਹੀ ਐਨ ਆ ਜਾਂਦੀਆਂ ਤਾਂ ਉਸ ਤੇ ਕੰਮ ਵਰਕ ਸ਼ੁਰੂ ਹੋ ਜਾਣਾ। ਜਿਹੜੀ ਸਾਡੀ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਐਕਸਟੈਂਸ਼ਨ ਆ, ਉਹ ਵੀ ਸਾਨੂੰ ਨਗਰ ਨਿਗਮ ਤੋਂ, ਕਿਉਂਕਿ ਉਹਨਾਂ ਦੀ ਜਗ੍ਹਾ ਹੈ, ਉੱਥੇ ਅਸੀਂ ਪੈਸੇ ਲਾਉਣੇ ਨੇ, ਉਸ ਸੰਬੰਧੀ ਕਾਗਜ਼ੀ ਕਾਰਵਾਈ ਪੂਰੀ ਹੋ ਰਹੀ ਹੈ। ਜਦੋਂ ਉਹਨਾਂ ਵੱਲੋਂ ਸਾਨੂੰ ਐਨਓਸੀ ਆ ਗਈ, ਅਸੀਂ ਉੱਥੇ ਵੀ ਜਿਹੜਾ ਕੰਮ ਹੈ ਸ਼ੁਰੂ ਕਰ ਦੇਣਾ।